ਡੈਮ ਗੰਜ ਇਲਾਕੇ ਵਿਖੇ ਸੜਕਾਂ ਦੇ ਬੁਰੇ ਹਾਲ ਹਨ। ਜਗ੍ਹਾ ਜਗ੍ਹਾ ਤੋਂ ਸੜਕਾਂ ਟੁੱਟੀਆਂ ਹੋਈਆਂ ਹਨ ਅਤੇ ਆਏ ਦਿਨ ਵਾਹਨ ਚਾਲਕਾਂ ਦੇ ਹਾਦਸੇ ਹੋ ਰਹੇ ਹਨ। ਲੋਕਾਂ ਨੇ ਮੰਗ ਕੀਤੀ ਹੈ ਕਿ ਸੜਕ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ ਤਾਂ ਜੋ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ।
ਸਰ, ਮੇਰਾ ਨਾਮ ਜਸਪਾਲ ਸਿੰਘ ਬਿ- ਬਿੱਟੂ ਆ। ਅਸੀਂ ਇਸ ਇਸ ਵੇਲੇ ਨਵੇਂ ਕੋਟ ਦੇ ਡੈਮ ਗੰਜ ਦੇ ਕੋਲ ਖਲੋਤੇ ਹਾਂ। ਡੈਮ ਇੱਥੋਂ ਦੀ ਤੁਸੀਂ ਤੁਸੀਂ ਸੜਕ ਦੀ ਹਾਲਾਤ ਦੇਖ ਲਓ ਕਿ ਜੇ ਕਿਤੇ ਇੱਥੇ ਇਸ ਸੜਕ ਦੇ ਵਿੱਚ ਅਸੀਂ ਆਟੋ ਵਿੱਚ ਜਾਂ ਬੈਟਰੀ ਰਿਕਸ਼ੇ ਜਾਂ ਵੈਨ 'ਚ ਅਸੀਂ ਇੱਕ ਮਰੀਜ਼ ਵੀ ਲੈ ਕੇ ਜਾਂਦੇ ਹੋਈਏ ਨਾ, ਤੇ ਅਸੀਂ ਇੱਥੋਂ ਤੱਕ ਕਹਿ ਸਕਦੇ ਹਾਂ ਕਿ ਉਹ ਹਸਪਤਾਲ ਜਾਣ ਤੋਂ ਪਹਿਲਾਂ ਹੀ ਦਮ ਤੋੜ ਦੇਵੇ ਇਸ ਸੜਕ ਤੇ। ਇੱਥੇ ਗੱਡੀਆਂ ਪਲਟਦੀਆਂ, ਇੰਨੇ ਟੋਏ ਆ, ਪ੍ਰਸ਼ਾਸਨ ਬਿਲਕੁਲ ਹੀ ਨਹੀਂ ਇਸ ਦੇ ਪਾਸੇ ਧਿਆਨ ਦੇ ਰਿਹਾ। ਸਭ ਨੇ ਆਪਣੀਆਂ ਵੋਟਾਂ ਲਈਆਂ, ਜਿੱਤ ਗਏ, ਆਪਣੇ ਘਰ ਚਲੇ ਗਏ, ਬੱਲੇ ਬੱਲੇ ਕਰਾ ਲਈ, ਕੋਈ ਐਮਐਲਏ ਬਣ ਗਿਆ, ਕੋਈ ਕੌਂਸਲਰ ਬਣ ਗਿਆ, ਪਰ ਸੜਕ ਬਣਾਉਣ ਵਾਲਾ ਕੋਈ ਨਹੀਂ ਬਣ ਗਿਆ। ਅਸੀਂ ਮੰਗ ਇਹ ਕਰਦੇ ਹਾਂ, ਅਸੀਂ ਗਰੀਬ ਇਹੀ ਮੰਗ ਕਰਦੇ ਹਾਂ ਕਿ ਦੇਖੋ, ਇਹ ਸੜਕ ਸਿਰਫ ਇਕੱਲੇ ਮੈਂ ਨਹੀਂ ਲੰਘਣਾ, ਤੁਸੀਂ ਵੀ ਲੰਘਣਾ, ਸਾਰੀ ਪਬਲਿਕ ਨੇ ਲੰਘਣਾ। ਇੱਥੇ ਜੇ ਹੁਣੇ ਬਾਰਿਸ਼ ਹੋ ਜਾਏ ਨਾ, ਤੇ ਤੁਸੀਂ ਇੱਥੋਂ ਨਿਕਲ ਨਹੀਂ ਸਕਦੇ। ਘੱਟ ਤੋਂ ਘੱਟ ਇੰਨੀ ਮਿਹਰਬਾਨੀ ਕਰੋ, ਇਹ ਸੜਕ ਤੇ ਬਣਾ ਦਿਓ। ਆ ਪਿਛਲੇ ਘੱਟ ਤੋਂ ਘੱਟ ਤਿੰਨਾਂ ਮਹੀਨਿਆਂ ਤੋਂ ਇਹਦਾ ਉਹ ਏਡਾ ਬੁਰਾ ਹਾਲ ਆ, ਵੱਧ ਤੋਂ ਬੁਰਾ ਹਾਲ ਹੋਈ ਜਾ ਰਿਹਾ। ਬੇਨਤੀ ਆ ਤੁਹਾਡੇ ਅੱਗੇ, ਸਾਰੇ ਐਮਐਲਏ ਅੱਗੇ, ਸਾਰੇ ਕੌਂਸਲਰਾਂ ਅੱਗੇ ਕਿ ਜਿੱਤ ਕੇ ਇਦਾਂ ਸਾਈਡ ਦੇ ਨਾ ਹੋਵੋ, ਸਾਡੀ ਬੇਨਤੀ ਸੁਣੋ। ਜੇ ਆਮ ਆਦਮੀ ਸਰਕਾਰ ਆਈ ਹੈ ਤੇ ਆਮ ਆਦਮੀ ਅਸੀਂ ਹੈ, ਅਸੀਂ ਸ਼ਾਹੂਕਾਰ ਨਹੀਂ ਹੈਗੇ, ਆਮ ਆਦਮੀ ਅਸੀਂ ਅਸੀਂ ਆਮ ਆਦਮੀ ਮੰਗ ਕਰਦੇ ਹਾਂ ਕਿ ਸੜਕ ਤੇ ਬਣਾ ਦਿਓ, ਹੋਰ ਕੁਛ ਨਾ ਕਰੋ। ਧੰਨਵਾਦ ਜੀ।